ਮੈਂ ਜਿੱਥੇ ਮਸ਼ੀਨਰੀ ਆਵਦੀ ਖੋਲ੍ਹਸਾਂ, ਉਹ ਜਗ੍ਹਾ ਢਹਿ ਗਈ, ਉਹ ਜਗ੍ਹਾ ਢਹਿ ਗਈ। ਤੇ ਜਿਹੜਾ ਮਕਾਨਾਂ ਵਾਲੀ ਪੌੜੀ ਵੀ ਮਤਲਬ ਗਿਰ ਗਈ, ਮਤਲਬ ਤਰੇੜਾਂ ਆ ਗਈਆਂ, ਡਿੱਗਣ ਨੂੰ ਤਿਆਰ ਹੈ। ਬਾਕੀ ਇਸ ਤੋਂ ਵਿਦਆਊਟ ਜਿਹੜੀ ਰਸੋਈ ਹੈ, ਉਹ ਨਿਉ ਬਹਿ ਗਈ ਥੱਲੇ। ਅੱਛਾ, ਉਹਤੋਂ ਬਾਅਦ ਮਕਾਨਾਂ 'ਚ ਸਮਾਨ ਕੱਢ ਕੇ ਅਸੀਂ ਉਚਾਈ 'ਚ ਰੱਖਿਆ, ਉਚਾਈ 'ਚ ਰੱਖ ਕੇ ਤੇ ਬਾਕੀ ਅਸੀਂ ਆਵਦੀ ਮਾਲ ਮੰਨੀ ਜਿੰਨਾ ਗੁਆਂਢੀਆਂ ਘਰੇ ਸਮਾਨ ਸਿੱਟਿਆ, ਗੁਆਂਢੀਆਂ ਘਰੇ, ਉਹਨਾਂ ਦੀ ਜਗ੍ਹਾ ਮੇਰੀ ਜਗ੍ਹਾ ਨਾਲੋਂ ਉਚਾਈ 'ਚ ਸੀਗੀ। ਹਾਂਜੀ, ਤੇ ਜਿਹੜੀ ਕਿ ਮਤਲਬ ਹੁਣ ਪਾਣੀ ਪੈਣ ਕਰਕੇ ਅਸੀਂ ਆਵਦੇ ਮਕਾਨਾਂ 'ਚ ਨਹੀਂ ਬਹਿ ਸਕਦੇ। ਸਾਹਮਣੇ ਹੀ ਆ ਦਿਸੀ ਜਾਂਦਾ ਹੈ ਜੀ ਪਾਣੀ, ਜਿਹੜਾ ਕਿ ਵਿੱਚੋਂ ਅੱਗੇ ਰਸਤਾ ਨਹੀਂ ਲੰਘਣੇ ਦਾ। ਹਾਂ, ਤੇ ਹਾਲੇ ਸੁਣਨ ਚ ਆਈ ਹੈ ਵੀ ਹੋਰ ਵੀ ਪਾਣੀ ਆ ਰਿਹਾ ਹੈ, ਤੇ ਅਸੀਂ ਫਿਰ ਗੁਆਂਢੀਆਂ ਦੇ ਘਰੇ ਹੀ ਬੈਠੇ ਹਾਂ। ਮਕਾਨਾਂ ਦੀ ਤਰੇੜਾਂ ਆ ਗਈਆਂ, ਦੋ ਮਕਾਨਾਂ ਨੂੰ ਤੇ ਰਸੋਈ ਨੂੰ ਤਰੇੜਾਂ ਆ ਗਈਆਂ। ਖੱਡਾ ਆ ਮੇਰਾ ਤਕਰੀਬਨ 12 ਫੁੱਟ ਖੱਡਾ ਪੈ ਚੁੱਕਾ ਹੈ ਥੱਲੇ, ਜਿਹੜਾ ਜਿੱਥੇ ਮੈਂ ਆਵਦੀ ਮਸ਼ੀਨਰੀ ਖੋਲ੍ਹਦਾ ਸਾਂ। ਤੇ ਆਹ ਤੁਹਾਡੇ ਸਾਹਮਣੇ ਹੀ ਆ ਜੀ, ਆਹ ਜੋ ਇੱਟ ਰੋੜਾ, ਜੋ ਗਾਡਰ ਵਗੈਰਾ ਇਹ ਕੱਢ ਕੇ ਬਾਹਰ ਸਿੱਟੇ ਨੇ। ਹਾਂ, ਉਚਾਈ 'ਚ ਗੁਆਂਢੀਆਂ ਘਰੇ ਰਹੇ ਹਾਂ ਤੇ ਅਸੀਂ ਕੋਈ ਤੇ ਨੁਕਸਾਨ ਨਾ ਹੋ ਜਾਵੇ ਹੋਰ, ਅਸੀਂ ਕਿਤੇ ਨਹੀਂ ਜਾ ਸਕਦੇ ਸੀ। ਪਾਣੀ ਸਾਡੇ ਇੱਥੇ ਸੜਕ ਤੋਂ 2-2 ਫੁੱਟ ਉੱਚਾ ਪਾਣੀ ਚੱਲਦਾ ਰਿਹਾ, ਸੜਕ ਤੋਂ, ਕਿਨਾਰੇ ਤੋਂ। ਬਾਕੀ ਤਾਂ ਵਿਹੜੇ 'ਚ ਤਕਰੀਬਨ 5 ਫੁੱਟ ਪਾਣੀ ਰਿਹਾ, 4-5, 4-5 ਫੁੱਟ। ਉਹ ਪਾਣੀ ਚੱਲਣ ਦੀ ਜਿਹੜੀ ਲਕੀਰਾਂ ਦਿਸੀ ਜਾਂਦੀਆਂ ਨੇ ਹਾਲੇ। ਹਾਂ, ਹਾਲਾਂ ਵੀ ਪਾਣੀ ਮੌਜੂਦ ਹੈ ਵਿੱਚ। ਸਾਨੂੰ ਤਾਂ ਸਰਕਾਰ ਤੋਂ, ਦੁਨੀਆ ਸਾਵੀਂ ਜੋ ਦੇ ਸਕਦੇ ਨੇ ਮਕਾਨਾਂ ਦੀ ਹਿਫਾਜ਼ਤ ਵਾਸਤੇ, ਮਕਾਨਾਂ ਦੀ ਮਤਲਬ ਸਾਰੀ ਮੁਆਵਜ਼ਾ, ਮਤਲਬ ਰਿਪੇਅਰ ਕਰਨ ਵਾਸਤੇ। ਬਾਕੀ ਦੁਕਾਨ ਜਿਹੜੀ ਗਿਰੀ ਹੈ, ਦੁਕਾਨ ਦਾ ਜੋ ਕੁਛ ਤੁਹਾਡੇ ਸਾਹਮਣੇ ਹੀ ਹੈ ਜੀ, ਆ ਸਮਾਨ ਸਿੱਟੀ ਬੈਠੇ ਆਂ, ਗਾਡਰ ਗੂਡਰ ਜਿਹੜਾ ਬਾਹਰ ਕੱਢ ਕੇ, ਤਾਂ ਇੱਟ ਰੋੜਾ ਆ ਗਿਰਿਆ ਬਾਹਰ ਕੱਢਿਆ, ਤੇ ਆ ਮਸ਼ੀਨਰੀ ਸਾਹਮਣੇ ਖੜ੍ਹੀ ਹੈ, ਜਿਹਦੇ ਵਿੱਚ ਕੰਮ ਕਰ ਰਿਹਾ ਸੀ, ਇਹਨੂੰ ਸੰਗਲ ਪਾ ਕੇ ਤਾਂ ਤੂਤ ਦੇ ਨਾਲ ਕੜੀ ਰੱਖਿਆ।